ਮਿੰਦਰ ਸਿੰਘ ਮਾਨ ਕਹਿੰਦੇ 130 ਦੇ ਨਾਲ ਆਪਾਂ ਜਿਹੜਾ ਐਸਾ ਨਹੀਂ ਰਿਕਾਰਡ ਬਣਾ 130 ਹੀ ਹੋਏਗਾ ਲੇਕਿਨ ਕਾਂਗਰਸ ਦੇ ਹੱਕਜ ਹੋਏਗਾ ਆਮ ਆਦੀ ਪਾਰਟੀ ਦੀ 0 ਹੋਏਗੀ ਆਹੋ ਆਹੋ ਇਹਨਾਂ ਦੇ ਗੱਲ ਵੀ ਜਦੋਂ ਮੋਧਰੀ ਨੇ ਵੀ ਬੜੇ ਸਵਾਲ ਖੜੇ ਕੀਤੇ ਆ ਜੀ ਉਹਦੀ ਗੱਲ ਦਾ ਜਵਾਬ ਕੋਈ ਨਹੀਂ ਮਿੰਦਰ ਸਿੰਘ ਜੇ ਤੁਸੀਂ ਤੁਹਾਡੇ ਅੰਗੇਸ਼ ਤੇ ਤਾਂ ਮੇਰਾ ਮੈਂ ਉਹਦੇ ਉਹਦੇ ਖਿਲਾਫ ਬੋਲਦਾ ਨਹੀਂ ਮੈਂ बन ਗਈ ਹੈ ਜਲੰਧਰ ਆਪਣੀ ਮਰਜ਼ੀ ਹੈ ਹਰ ਕਿਸੇ ਦੀ ਹੋਰ ਸੀਟ ਤਾਂ ਨਹੀਂ ਹੈ ਜਲੰਧਰ ਦੀ ਤੇ ਪੰਜ ਕੈਂਡੀਡੇਟ ਪੰਜ ਹੀ ਇੱਕ ਤਰ੍ਹਾਂ ਦੇ ਜਿਹੜੇ ਆਪਣੇ ਨਾਮ ਦੇ ਨਾਲ ਜਾਣੇ ਜਾਂਦੇ ਨੇ ਉਹਨੂੰ ਦੇਖੀ ਕਿਵੇਂ ਦੇਖ ਰਹੇ ਹਾਂ ਕਿ ਕਿਵੇਂ ਦਾ ਇਸ ਵਾਰ ਜਿਹੜਾ ਫਾਈਟ ਰੇਗ ਨਹੀਂ ਕੋਈ ਫਾਈਟ ਨਹੀਂ ਹੋਣੀ ਕਾਂਗਰਸ ਵੱਡੀ ਗਿਣਤੀ ਨਾਲ ਜਿੱਤੇਗੀ ਬਹੁਤ سارے ਲੋਕ ਕਰਦੇ ਸਟਾਟਸ ਲਾ ਰਹੇ ਆ ਉਸ ਨੂੰ ਲੈ ਕੇ ਕੋਈ ਨਹੀਂ ਛੱਡ ਕੇ ਜਾ ਰਿਹਾ ਜੀ ਜਿਹੜੇ ਇੱਕ ਦੋ ਲੀਡਰ ਦੇ ਗਏ ਆ ਕੋਈ ਕੋਈ ਸਾਡਾ ਵਰਗ ਕੋਈ ਜੀ ਤਾਂ ਉਹ ਰੱਖੋ ਵੀ ਜੈਸੇ ਨਹੀਂ ਨਹੀਂ ਕਾਂਗਰਸ ਚ ਵਾਦਾ ਹੋਏਗਾ ਕਿ ਜਿਹੜੇ ਆ ਇਹ ਸਾਡੇ ਵਿੱਚ ਐਸੇ ਬੰਦੇ ਸੀ ਜਿਹੜੇ ਚੌਧਰ ਵਾਸਤੇ ਹੀ ਐ ਉਹ ਚਲੇ ਗਏ ਹੁਣ ਵਰਕਰ ਦੀ ਕਦਰ ਹੋਏਗੀ ਤੇ ਲੋਕਾਂ ਦੀ ਕਦਰ ਹੋਏਗੀ ਲੋਕਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ ਹੈ ਲੋਕਾਂ ਦਾ ਕੀ ਕਹਿਣਾ ਹੈ ਪਬਲਿਕ ਆ ਦੇਖੋ ਕੀ ਕਰੇ ਪਬਲਿਕ ਆ ਦੇਖੋ ਕੀ ਕਰੇ ਮੁਲਾਜ਼ਮ ਦੋ ਸਾਰਾ ਨਾਮ ਹੈ ਇਹ ਮੁਲਾਜ਼ਮਾਂ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਪੈਂਦੀ ਮੁਲਾਜ਼ਮਾਂ ਨੂੰ ਤਨਖਾਹ ਵੀ 3 ਤੱਕ ਨਹੀਂ ਪਈ ਚੰਨੀ ਸਾਹਿਬ ਨੇ ਵੀ 20000 ਰੁਪਏ ਚੰਨੀ ਸਾਹਿਬ ਨੇ ਵਧਾਇਆ ਸੀ ਮੁਲਾਜ਼ਮਾਂ ਦਾ ਇਹਨਾਂ ਨੂੰ 20 ਤਰੀਕ ਤੱਕ ਪੈਸਾ ਨਹੀਂ ਮਿਲਦਾ ਚੰਨੀ ਸਾਹਿਬ ਜੀ ਜੇ ਤੁਹਾਡੇ ਰਿਸ਼ਤੇਦਾਰ ਵੀ ਨੇ ਇਹਦੇ ਵਿੱਚ ਅਗਰ ਤੁਹਾਡੇ ਨਾਲ ਨਾਮ ਲੜਦੇ ਤਾਂ ਕਿਤੇ ਨਾ ਕਿਤੇ ਫਰਕ ਤਾਂ ਪੈਣਾ ਸੀ ਕੇਤੀ ਸਾਹਿਬਾਰੇ ਕੁਛ ਨੋ ਬੋਲਦਾ ਜੀ ਜਨਤਾ ਪਾਰਟੀ ਜਿੰਦਾਬਾਦ ਜਨਤਾ ਪਾਰਟੀ ਜਿੰਦਾਬਾਦ ਸੰਦੀਰ ਚੰਨੀ ਆ ਦੇਖੋ ਮਾ ਨੇ ਮੈਨੂੰ ਪਤਾ ਕਿਆ ਕਿਹਾ ਜੀ ਇਹ ਮੈਨੂੰ ਕਹਿੰਦੀ ਮਾਵਾ ਦੇ ਪੁੱਤ ਬਚਾਓ ਨਸ਼ਿਆਂ ਤੋਂ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨੇ 2 ਸਾਲ ਦੇ ਵਿੱਚ ਇਨਾ ਨਸ਼ਾ ਵਧਾਤਾ ਹੈ আর ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ ਇਹਨਾਂ ਨੇ ਨਸ਼ਾ ਵਧਾਇਆ ਇੱਥੇ ਇਹ ਮਾਫੀਆ ਗਰੁੱਪ ਚਲਾਉਂਦੇ ਆ ਇਹ ਨਸ਼ੇ ਕੱਲਾ ਨਸ਼ਾ ਹੀ ਨਹੀਂ ਚਲਾਉਂਦੇ ਇਹ ਨਸ਼ੇ ਹੀ ਨਹੀਂ ਕੱਲਾ ਚਲਾਉਂਦੇ ਇਹ ਇੱਥੇ ਲਾਟਰੀ ਚਲਾਉਂਦੇ ਇਹ ਇੱਥੇ ਸੱਟਾ ਚਲਾਉਂਦੇ ਆ ਇਹ ਜਿੰਨਾ ਮਾਫੀਆ ਦਾ ਕੰਮ ਹੈ ਇਹ ਇਹੀ ਰਿੰਕੂ ਐਂਡ ਪਾਰਟੀ ਕਰਦੇ ਪਹਿਲਾਂ ਕਾਂਗਰਸ ਦੇ ਵਿੱਚ ਸੀ ਸਰ ਜਦੋਂ ਕਾਂਗਰਸ ਦੇ ਵਿੱਚ ਵਿਧਾਇਕ ਸੀਗੇ ਰਿੰਕੂ ਆ ਬੱਚੇ ਹੋਣ ਜਰਾ ਦੇਖੋ ਵਿਧਾਇਕ ਸੀਗੇ ਰਿੰਕੂ ਉਸ ਸਮੇਂ ਕਿਉਂ ਨਹੀਂ ਉਹਨਾਂ ਤੇ ਕੋਈ ਐਕਸ਼ਨ ਲਈ ਆ ਗਿਆ ਸੰਜੀਵ ਸੰਜੀਵ ਰਣਜੀਤ ਉਸ ਸਮੇਂ ਤਾਂ ਤੁਹਾਡੀ ਗਰਦਾਨ ਸੀ ਪੱਕਾ ਪਾਓ ਕਾ ਵੀ ਸੀਐਮ ਸੀਗੇ ਅੱਛਾ ਇਹ ਚੀਜ਼ ਸੜਕਾਂ ਪੱਕੀਆਂ ਸਾਰੀਆਂ ਸੜਕਾਂ ਚੌੜੀਆਂ ਕਰਕੇ ਬਣਾਤੀਆਂ ਪੜ੍ਹਾਈ ਦੇ ਕੰਮ ਯੂਨੀਵਰਸਿਟੀ ਹੈ ਸਾਰਾ ਸੀਵਰੇਜ ਪੈ ਗਿਆ ਤੇ ਪਾਣੀ ਦੀ ਸੁਵਿਧਾ ਮਾ ਹਰ ਪਿੰਡ ਚ ਪਾਣੀ ਦਿੱਤੀ ਹੈ ਐਨੀ ਵੀ ਕਿਸੇ ਦੇ ਪਾਣੀ ਦੀ ਕਾਇਤੀ ਨਹੀਂ ਹੈ ਕੋਈ ਪਿੰਡ ਚ ਨਹੀਂ 264 ਪਿੰਡ ਤੇ ਸੋ ਇਹ ਇਹ ਨਾ ਕਰ ਗਲਤੀ ਕਰ ਲੈ ਸੋਚ ਦੀ ਗੱਲ ਹੈ ਜਿਹੜਾ ਬੰਦਾ ਕਰ ਸਕਦਾ ਉਸ ਨੂੰ ਅੱਗੇ ਆਉਣ ਦੀ ਗੱਲ ਹੈ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਛੋਕੇ ਕੰਮ ਕਰੋ ਫਿਰ ਕਲਾਬ ਜਿਹੜੇ ਬੰਦੇ ਖੜੇ ਆ ਉਹਨਾਂ ਦਾ ਵੀ ਤੁਸੀਂ ਦੇਖਿਆ ਆਇ ਕਰੀ ਕੁੜਾ ਇੱਕ ਟੀਨੂੜਾ ਦੇਖੀ ਨੇ ਇਹ ਆਪਣੇ ਟਾਈਮ ਦਾ ਕੋਈ ਕੰਮ ਨਹੀਂ ਕਰਾ ਸਕਦੇ ਮੈਂ ਇੱਥੇ ਜਦੋਂ 3 ਮਹੀਨੇ ਬਾਅਦ ਦੇ ਮੁੱਖ ਮੰਤਰੀ ਬਣਿਆ ਉਹਨੂੰ ਤਾਂ ਮੈਨੂੰ ਪਤਾ ਨਹੀਂ ਸੀ ਕਿ ਮੈਂ ਉਹਦੇ ਤੇ ਇਲੈਕਸ਼ਨ ਲੜਨ ਦੀ ਲੈਕਿਨ ਮੈਂ ਡੇਰਾ ਬਣਾ ਗਿਆ 100 ਕਰੋੜ ਰੁਪਇਆ ਵਾਅਦਾ ਕੀਤਾ ਕੈਂਡੀਟ ਦੇ ਵਿੱਚ ਕਿ ਇੱਥੇ ਗੁਰੂ ਰਵਿਦਾਸ ਦੀ ਪਾਣੀ ਦਾ ਲਾਹੇਂ ਸੈਂਟਰ ਬਣਾਉਣਾ ਔਰ 25 ਕਰੋੜ ਰੁਪਏ ਦਾ ਚੈੱਕ ਬਾਬਾ ਜੀ ਦੇ ਹੱਥ ਪੜਾ ਕੇ ਇਹ ਬੱਕਰੀ ਗੱਲਾਂ ਪਾਸ ਸਰਕਾਰ ਬਦਲ ਗਈ ਇਹਨਾਂ ਨੇ ਅਜੇ ਤੱਕ ਕੋਈ ਪੈਸੇ ਲਗਾਏ ਨਹੀਂ ਇੱਕ ਵਾਰ ਰੋਡ ਖੇਲੇਗੇ ਤਾਂ ਫਿਰ ਚੋਣਾ ਆ ਗਿਆ ਤਾਂ ਵਾਪਸ ਲੈ ਆਏ ਬਾਬਾ ਜੀ ਨੂੰ ਚੈੱਕ ਪੜਾਇਆ ਉਹ ਕਹਿੰਦੇ ਇਹ ਤਾਂ ਪਹਿਲਾਂ ਸਾਡੇ ਵਾਲਾ ਹੀ ਹੈ ਚੰਨੀ ਵਾਲਾ ਤੁਸੀਂ ਹੋਰ ਦੱਸੋ ਕਾ ਕਰਦੇ ਲੇਕਿਨ ਕਰਿਆ ਕਿ ਨਾ ਆਇਆ ਨਹੀਂ ਕੁਛ ਮੁੰਡਾ ਮੰਗੀ ਤਾਂ ਅਮਦੇ 55 ਲੱਖ ਰੁਪਿਆ ਦਿੱਤਾ ਚੱਕ ਹਕੀਮਾ 55 ਲੱਖ ਰੁਪਿਆ ਦਿੱਤਾ ਤੇ ਐਡੇ ਪਾਸ਼ੂ ਨਾਮ ਜੀ ਦਾ ਮੰਤਰ ਹੈ 10 ਕਰੋੜ ਪਿਆ ਉਹ ਦਿੱਤਾ ਭਗਵਾਨ ਬਾਦਮੀਕ ਜਿਹੜਾ ਰਾਮ ਤੀਰ ਤੇ ਅਮਰਸਰ ਦੇ ਵਿੱਚ ਉੱਥੇ 28 ਕਰੋੜ ਰੁਪਏ ਦੇ ਨਾਲ ਮੈਂ ਭਗਵਾਨ ਬਾਦਮੀਕੀ ਦੇ ਪੂਰਾ ਜੀਵਨ ਔਰ ਰਾਮ ਜੀ ਦਾ ਪੂਰਾ ਜੀਵਨ ਅਫਰਮਾਉਂਦਾ ਅਸੇ ਉੱਥੇ ਪਨੋਰ ਬਣਾਉਣਾ ਸ਼ੁਰੂ ਕੀਤਾ ਉੱਥੇ ਪਾਣੀ ਗੰਦਾ ਰਹਿੰਦਾ ਸੀ ਜਿਹੜਾ ਆਲੇ-ਆਲੇ ਉੱਥੇ ਸਰੋਵਰ ਬਣਿਆ ਹੋਇਆ ਸਰੋਵਰ ਦੇ ਪਾਣੀ ਦੀ ਸਫਾਈ ਵਾਸਤੇ ਮਸ਼ੀਨਾਂ ਦਿੱਤੀਆਂ ਉੱਥੇ ਤੇ ਉਹਦੀ ਉਸਾਰੀ ਬਾਅਦ ਦੇ ਪੈਸੇ ਦਿੱਤੇ ਵਰਡੇ ਐਥਲੀਟ ਨੇ ਫਿਰ ਤੇ ਯੂਨੀਵਰਸਿਟੀ ਦੇ ਵਿੱਚ ਪਾਈ ਜੇਤਾਂ ਦੀ ਚੇਅਰ ਪਹਿਲੀ ਵਾਰੀ ਵਸਤਾ ਬਣਦੀ ਜਿਹੜੇ ਰੇਟਾ ਗੁਰੂ ਦਾ ਬੇਟਾ ਤੇ ਜਿਨ੍ਹਾਂ ਦਾ ਉਹ ਨਾਲ ਜਿਹੜਾ ਅਸੀਂ ਗੋਤ ਗੀਤ ਉਹਨਾਂ ਦੇ ਨਾਮ ਦੀ ਚੇਅਰ ਉਹਨਾਂ ਦੇ ਜੀਵਨ ਵਾਸਤੇ ਉਹਨਾਂ ਦੇ ਜੋ ਸੰਘਰਸ਼ ਹੈ ਉਹਨਾਂ ਨੂੰ ਸਾਹਮਣੇ ਲਿਆਉਣ ਵਾਸਤੇ ਮੈਂ ਉਹਨਾਂ ਦੇ ਨਾਮ ਦੀ ਚੇਅਰ ਯੂਨੀਵਰਸਿਟੀ ਦੇ ਵਿੱਚ ਬਣਾਈ ਤਾਂ ਕਿ ਰੇਟਾ ਗੁਰੂ ਦਾ ਬੇਟਾ ਜੋ ਵਰਦਾਨ ਦਿੱਤਾ ਸੀ ਭਾਈ ਜੈਤਾ ਜੀ ਨੂੰ ਉਹ ਅਮਰ ਹੋ ਜੇ ਸਦੀਵੀ ਰਹੇ ਸਾਡੇ ਨੌਨ ਵਾਲੇ ਜਨਰੇਸ਼ਨਾਂ ਨੂੰ ਉਹਦਾ ਪਤਾ ਲੱਗੇ ਸੋ ਇਸ ਤਰ੍ਹਾਂ ਦੇ ਵੱਡੇ ਵੱਡੇ ਕੰਮ ਕੀਤੇ ਜਦੋਂ ਮੈਂ ਮੁੱਖ ਮੰਤਰੀ ਬਣਿਆ ਤਿੰਨ ਮਹੀਨੇ ਤੁਸੀਂ ਇਹ ਦੇਖ ਲਓ ਕਿ ਮੁੱਖ ਮੰਤਰੀ ਦਾ ਪਤਾ ਨਹੀਂ ਕਿੰਨੇ ਰਹੇ ਲੇਕਿਨ ਜੇ ਕਿਸੇ ਨੂੰ ਬਾਹਰ ਦੀ ਸੁਬੇਹ ਨੂੰ ਜੁਗਰੂ ਨਾ ਜਾ ਕੇ ਇੱਕ ਦਿਨ ਇੱਥੇ ਇੱਕ ਪੁਜਾਰੀ ਆ ਗਿਆ ਉਹਨੂੰ ਕਿਹਨੇ ਤਾਂ ਹਿੰਦੀ ਆਉਂਦੀ ਹੈ ਕਹਿੰਦਾ ਮੂਜੇ ਤਾਂ ਇੱਕ ਹੀ ਲੈਣ ਆਤੀ ਹੈ ਨਾ ਪੰਜਾਬੀ ਨਹੀਂ ਨਹੀਂ ਪੰਜਾਬੀ ਵਾਲੇ ਪਤਨ ਨੂੰ ਉਹ ਕਹਿੰਦੇ ਕਿ ਆ ਕਹਿੰਦੇ ਜਿੰਨੀ ਦਿੱਤਾ ਮਤਲੇ ਹੱਲ ਐਨੀ ਇੱਕ ਤਾਂ ਜਿਵੇਂ ਤੋਂ ਇੱਕ ਬੜਾ ਪਿਆਰ ਹੈ ਤੁਸੀਂ ਇਹ ਦੇਖੋ ਕਿ ਤੁਹਾਡੇ ਬਿਜਲੀ ਦੇ ਬਿੱਲ ਬਕਾਇਆ ਕਿੰਨੇ ਖੜੇ ਸੀ ਸਾਰੇ ਮਾਫ ਕੀਤੇ 1500 ਕਰੋੜ ਰੁਪਏ ਦਾ ਲੋਪ ਪੈਦਾ ਹੋਇਆ ਆਮ ਆਦਮੀ ਦੇ ਪਾਣੀ ਦੇ ਕਾਇ ਸਾਰੇ ਬਾਪੀ ਤੇ 1250 ਕਰੋੜ ਦਾ ਪੰਜਾਬ ਦੇ ਵਿੱਚ ਪੈਦਾ ਹੋ ਰਿਹਾ। ਤੁਹਾਡੇ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਪਤਾ ਨਹੀਂ ਕਿੰਨੇ ਬਿਜਲੀ ਦੇ ਮਾਪ ਹੋਣ। ਤੁਹਾਡੇ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਹੈ। ਤੁਸੀਂ ਕਹਿੰਦੇ ਸੀ ਕਿ ਜੀ ਇਹਨੇ ਕਿਹੜੇ ਇੱਥੇ ਰਹਿਣਾ ਬਾਹਰ ਜਾ ਕੇ ਲੜਨ ਲੱਗਿਆ। ਤੁਸੀਂ ਕਿੱਥੇ ਦੇ ਕੋਲ ਜਾਓਗੇ ਥੈੜ। ਲੇਕਿਨ ਲੋਕਾਂ ਨੇ ਮੈਨੂੰ ਉੱਥੇ ਆ ਜਾ ਹੀ ਜਿਤਾਤਾ। ਪਾਰਟੀ ਤੋਂ ਬਿਨਾ ਵੀ ਤੇ ਫੇਰ ਤਿੰਨ ਵਾਰ ਉਥੇ ਮਨ ਲੋਕਾਂ ਨੇ ਦੱਸਾਇਆ ਵਾਰ-ਵਾਰ ਸਿੱਧ ਅਗਰ ਉਥੇ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਸੋ ਹੁਣ ਮੈਂ ਤੁਹਾਡੇ ਕੋਲ ਆ ਗਿਆ ਤਿੰਨ ਵਾਰ ਦਾ ਮੈਂ ਪੱਕਾ ਜਿੱਤਣਾ ਹਾਂ ਵੱਡੀ ਕਿਰਪਾ ਦੇਣਾ ਹੈ ਅਰ ਮੈਂ ਤੁਹਾਡੇ ਕੋਲ ਰਹਿਣ ਆਇਆ ਜੇ ਕੋਈ ਕਹੇ ਕਿ ਜੀ ਇਹਦੇ ਇੱਥੇ ਤੋਂ ਲੱਪਣ ਵਾਲੀ ਤਾਂ ਝੂਠ ਬੋਲ ਰਿਹਾ ਮੇਰਾ ਪੁਰਾਣਾ ਜੀਵਨ ਤੁਸੀਂ ਦੇਖ ਲਓ ਜਿੱਥੇ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਮੈਂ ਉੱਥੇ ਰਿਹਾ ਪਹਿਲਾਂ ਕੱਣਾ ਪਿੰਡੋਂ ਦਾ ਸੀ ਤੁਝੋਲੀ ਉਸ ਤੋਂ ਪਹਿਲਾਂ ਮੇਰੇ ਇਲਾਕੇ ਦੇ ਵੱਡੇ-ਵੱਡੇ ਬਜ਼ੁਰਗਾਂ ਇੱਧਰ ਰਹਿੰਦੇ ਸੀ ਉਹ ਜੋੜੇ ਮੇਰੇ ਪਟਾਈ ਸਰਪੰਚ ਸੀਗੇ ਫਿਰ ਅਸੀਂ ਖਰੜ ਚਲੇ ਗਏ ਖਰੜ ਮੈਂ ਐਮਸੀ ਬਣਿਆ ਜਦ ਕਹਿੰਦੇ ਸੀ ਇਹਦਾ ਪਿੰਡ ਚੋਂ ਆ ਗਏ ਲੇਕਿਨ ਮਨੁ ਲੋਕਾਂ ਨੇ ਚੇਤੇ ਦਮਾਰ ਐਮਸੀ ਬਣਾਇਆ ਦੋ ਵਾਰੋਂ ਤਾਂ ਆਰ ਵੀ ਬਣਾਇਆ ਫਿਰ ਮੈਂ ਜਾਂਦਾ ਐਮਐਲਏ ਬਣਿਆ ਜਦ ਕਹਿੰਦੇ ਜੀ ਭਾਰਤ ਆ ਗਿਆ ਲੇਕਿਨ ਮੈਂ ਸੇਵਾ ਕਰਨ ਵਾਸਤੇ ਆਇਆ ਸੇਵਾ ਭਾਵਨਾ ਦੇ ਨਾਲ ਆਇਆ ਮੈਂ ਸੇਵਕ ਬਣ ਕੇ ਆਇਆ ਤੁਸੀਂ ਮਾਲਕ ਹੋ ਮੈਨੂੰ ਮਾਲਕ ਬਣ ਕੇ ਨਵਾਜੋ ਤਾਂ ਮੈਂ ਤੁਹਾਡੇ ਵਿਚਾਰ ਤਕੜਾ ਹੋ ਕੇ ਕੰਮ ਕਰੂਗਾ ਅਰ ਮੈਨੂੰ ਕੰਮ ਕਰਨਾ ਆਉਂਦਾ ਹੈ ਜਦ ਮੈਂ ਸ਼ਹਿਰ ਦੇ ਵਿੱਚ ਪ੍ਰਧਾਨ ਬਣਿਆ ਤਾਂ 25 ਏਕੜ ਚ ਪਾਰਕ ਬਣਾਈ ਉੱਥੇ ਸਟੇਡੀਅਮ ਬਣਾਇਆ ਕਮਿਊਨਿਟੀ ਸੈਂਟਰ ਬਣਾਇਆ ਸਟਰੀਟ ਲਾਈਟ ਲਵਾਈ ਤੇ ਲੋਕ ਬੜੇ ਪੂਛੋਏ ਤੇ ਮੇਰੇ ਕੰਮ ਤੋਂ ਉਹ ਕੰਮ ਦੀ ਆਵਾਜ਼ ਮੇਰੀ ਚਮਕੌਰ ਸਾਹਿਬ ਗਈ ਚਮਕੌਰ ਸਾਹਿਬ ਦੇ ਵਿੱਚ ਮੈਂ ਯੂਨੀਵਰਸਿਟੀ ਪੜਾਈ ਤੇ ਐਮਐਲਏ ਹੋਣ ਦੇ ਨਾਤੇ ਇੱਕ ਦੋ ਇੱਥੇ ਕਾਰਜ ਬਣਾਏ ਚਮਕੌਰ ਸਾਹਿਬ ਸੇਵਾ ਸੰਗਰਿ ਕਰਦੀ ਹੈ ਜਿਸ ਤਰ੍ਹਾਂ ਗੁਰੂਆਂ ਪੀਰਾਂ ਦੀ ਕਰਦੀ ਕਰਤਾਰਪੁਰ ਸਾਹਿਬ ਉਸੇ ਤਰ੍ਹਾਂ ਚਮਕੌਰ ਸਾਹਿਬ ਹੈ ਤੇ ਉੱਥੇ ਮੈਂ ਬਾਹਰ ਤੁਸੀਂ ਕਦੇ ਜਾਓ ਤੁਸੀਂ ਦੇਖੋਗੇ ਨਕਸ਼ਾ ਹੀ ਹੋਰ ਹੈ ਦੁਕਾਨਾਂ ਦੇ ਪੂਰੇ ਵੀ ਪੂਰਾ ਮਾਰਬਲ ਲੱਗਿਆ ਹੋਇਆ ਐ ਲੱਗਦਾ ਕਿ ਮਾਰਬਲ ਹੈ ਸਾਰੇ ਪਾਸੇ ਤੇ ਦੋ بڑے ਗੇਟ ਬਣ ਰਹੇ ਇੱਕ ਸਿੱਖ ਇਤਿਹਾਸ ਨੂੰ ਦਿਖਾਉਣ ਵਾਸਤੇ ਉੱਤੇ ਥੀਮ ਪਾਰਕ ਬਣਾਇਆ ਜਿਹਦੇ ਵਿੱਚ ਪੂਰੀ ਸਿੱਖ ਹਿਸਟਰੀ ਨੂੰ ਪੇਸ਼ਾਇਆ ਜਾਂਦਾ ਹੈ ਤੇ ਪੂਰੀ ਦੁਨੀਆ ਚੋਂ ਲੋਕ ਕੋਲ ਨੂੰ ਦੇਖਣ ਆਉਂਦੇ ਐ ਅਜੂਬਾ ਬੜਿਆ ਐ 13 0 ਹੀ ਹੋਏਗਾ ਲੇਕਿਨ ਕਾਂਗਰਸ ਦੇ ਹੱਕਜ ਹੋਏਗਾ ਆਮ ਆਦੀ ਪਾਰਟੀ ਦੀ 0 ਹੋਏਗੀ ਆਹੋ ਆਹੋ ਇਹਨਾਂ ਦੇ ਦਲਕਿਤਾ ਨਾ ਵੀ ਬੜੇ ਸਵਾਲ ਖੜੇ ਕੀਤੇ ਆ ਜੀ ਉਹਦੇ ਗੱਲ ਦਾ ਜਵਾਬ ਕੋਈ ਨਹੀਂ ਮਿੰਦਰ ਸਿੰਘ ਜੀ ਤੁਸੀਂ ਤੁਹਾਡੇ ਅੰਗੇਸ਼ ਤੇ ਮੈਂ ਉਹਦੇ ਉਹਦੇ ਖਲਾਬ ਬੋਲਦਾ ਨਹੀਂ ਮੈਂ बन ਗਈ ਹੈ ਜਲੰਧਰ ਆਪਣੀ ਮਰਜ਼ੀ ਹੈ ਹਰ ਕਿਸੇ ਦੀ ਹੋਰ ਸੀਟ ਤੇ ਨਹੀਂ ਹੈ ਜਲੰਧਰ ਦੀ ਤੇ ਪੰਜ ਕੈਂਡੀਡੇਟ ਪੰਜ ਹੀ ਇੱਕ ਤਰ੍ਹਾਂ ਦੇ ਜਿਹੜੇ ਆਪਣੇ ਨਾਮ ਦੇ ਵਿੱਚ ਨਾਲ ਜਾਣੇ ਜਾਂਦੇ ਨੇ ਲੋਕ ਉਹ ਕਿਵੇਂ ਦੇਖ ਰਹੇ ਹੋ ਕਿ ਕਿਵੇਂ ਦਾ ਇਸ ਵਾਰ ਜਿਹੜਾ ਫਾਈਟ ਰੇਜ ਕੋਈ ਫਾਈਟ ਨਹੀਂ ਹੋਣੀ ਕਾਂਗਰਸ ਵੱਡੀ ਗਿਣਤੀ ਨਾਲ ਜਿੱਤੇਗੀ ਸਾਰੇ ਲੋਕ ਚੱਲਦੇ ਸੱਟਾ ਜਾ ਰਹੇ ਆ ਉਸੇ ਲੈ ਕੇ ਕੋਈ ਨਹੀਂ ਛੱਡ ਕੇ ਜਾ ਰਿਹਾ ਜੀ ਜਿਹੜੇ ਇੱਕ ਦੋ ਲੀਡ ਦੇ ਗਏ ਆ ਕੋਈ ਕੋਈ ਸਾਡਾ ਵਰਕਰ ਕੋਈ ਜੀ ਜੇ ਜਿਹੜਾ ਉਹ ਕਹਿ ਰਹੇ ਨੇ ਕਿ ਕਾਂਗਰਸ ਨੂੰ ਇਸ ਦੇ ਨਾਲ ਜ਼ਰੂਰ ਹੋਵੇਗਾ ਨਹੀਂ ਕਾਂਗਰਸ ਚ ਵਾਦਾ ਹੋਏਗਾ ਕਿ ਜਿਹੜੇ ਆ ਇਹ ਸਾਡੇ ਵਿੱਚ ਐਸੇ ਬੰਦੇ ਸੀ ਜਿਹੜੇ ਚੌਧਰ ਵਾਸਤੇ ਹੀ ਹੈ ਉਹ ਚਲੇ ਗਏ ਹੈ ਹੁਣ ਵਰਕਰ ਦੀ ਕਦਰ ਹੋਏਗੀ ਤੇ ਲੋਕਾਂ ਦੀ ਕਦਰ ਹੋਏਗੀ ਲੋਕਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ ਲੋਕਾਂ ਦਾ ਕੀ ਕਹਿਣਾ ਪਬਲਿਕ ਆ ਦੇਖੋ ਕੀ ਕਰੀ ਉਸੇ ਦੱਸੋ ਮੁਲਾਜ਼ਮਾਂ ਦਾ ਸਾਰਾ ਨਾਲ ਇਹ ਮੁਲਾਜ਼ਮਾਂ ਦਾ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਪੈਂਦੀ ਮੁਲਾਜ਼ਮਾਂ ਤਨਖਾਹ 20 ਤਰੀਕ ਤੇ ਕਣੀ ਪਈ ਚੰਨੀ ਸਾਹਿਬ ਨੇ ਵੀ 20000 ਰੁਪਏ ਚੰਨੀ ਸਾਹਿਬ ਨੇ ਵਧਾਇਆ ਵੀ ਮੁਲਾਜ਼ਮਾਂ ਦਾ ਇਹਨਾਂ ਕੋਲੋਂ 20 ਤਰੀਕ ਤੱਕ ਚੰਨੀ ਸਾਹਿਬ ਨਿੱਕਰ ਤੇ ਤੁਹਾਡੇ ਰਿਸ਼ਤੇਦਾਰ ਵੀ ਨੇ ਇਹਦੇ ਵਿੱਚ ਅਗਰ ਤੁਹਾਡੇ ਖਲਾਫ ਚਨਾਮ ਰੱਢਦੇ ਤੇ ਕਿਤੇ ਨਾ ਕਿਤੇ ਫਰਕ ਤਾਂ ਪੈਗਾ ਸੀ ਜੇ ਤੁਸੀਂ ਬਾਰੇ ਕੁਝ ਨੂੰ ਬੋਲਣਾ ਹੈ ਜੀ ਸੇਵਾ ਕਰ ਜਿੰਦਾਬਾਦ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਸੰਦੀਰ ਚੰਨੀ ਆ ਦੇਖੋ ਮਾਣੇ ਮੈਨੂੰ ਪਤਾ ਕਿਆ ਕਿਹਾ ਜੀ ਇਹ ਮੈਨੂੰ ਕਹਿੰਦੀ ਮਾਵਾ ਦੇ ਪੁੱਤ ਬਚਾਓ ਨਸ਼ਿਆਂ ਤੋਂ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨੇ 2 ਸਾਲ ਦੇ ਵਿੱਚ ਇਨਾ ਨਸ਼ਾ ਵਧਾਤਾ ਹੈ আর ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ ਇਹ ਨਾਲੇ ਨਸ਼ਾ ਵਧਾਇਆ ਇੱਥੇ ਇਹ ਮਾਫੀਆ ਗਰੁੱਪ ਚਲਾਉਂਦੇ ਆ ਇਹ ਨਸ਼ੇ ਕੱਲਾ ਨਸ਼ਾ ਹੀ ਨਹੀਂ ਚਲਾਉਂਦੇ ਇਹ ਨਸ਼ੇ ਹੀ ਨਹੀਂ ਕੱਲਾ ਚਲਾਉਂਦੇ ਇਹ ਇੱਥੇ ਲਾਟਰੀ ਚਲਾਉਂਦੇ ਇਹ ਇੱਥੇ ਸੱਟਾ ਚਲਾਉਂਦੇ ਇਹ ਜਿੰਨਾ ਮਾਫੀਆ ਦਾ ਕੰਮ ਹੈ ਇਹ ਇਹੀ ਰਿੰਕੂ ਐਂਡ ਪਾਰਟੀ ਕਰਦੇ ਤੇਰੀ ਲੇਕਿਨ ਕਾਂਗਰਸ ਦੇ ਵਿੱਚ ਸੀ ਸਾਨੂੰ ਸਰ ਜਦੋਂ ਕਾਂਗਰਸ ਦੇ ਵਿੱਚ ਵਿਧਾਇਕ ਸੀ ਇਹ ਰਿੰਕੂ ਬੱਚੇ ਹੋਣਗੇ ਦੇਖੋ ਵਿਧਾਇਕ ਸੀ ਗੇਰੀ ਰਿੰਕੂ ਸਮੇਂ ਕਿਉਂ ਨਹੀਂ ਉਹਨਾਂ ਤੇ ਕੋਈ ਐਕਸ਼ਨ ਲਿਆ ਗਿਆ ਸੰਜੀਵ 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 ਉਸ ਸਮੇਂ ਤਾਂ ਤੁਹਾਡੀ ਗੱਲ ਕਰ ਤੀ ਤੁਸੀਂ ਸੀਐਮ ਸੀਗੇ ਅੱਛਾ ਇਹ ਚੀਜ਼ ਸੜਕਾਂ ਪੱਕੀਆਂ ਸਾਰੀਆਂ ਸੜਕਾਂ ਚੌੜੀਆਂ ਕਰਕੇ ਬਣਾਤੀਆਂ ਪੜਾਈ ਦੇ ਤਰ੍ਹਾਂ ਯੂਨੀਵਰਸਿਟੀ ਹੈ ਸਾਰਾ ਸੀਵਰੇਜ ਪੈ ਗਿਆ ਤੇ ਪਾਣੀ ਦੀਆਂ ਸੁਵਿਧਾਵਾਂ ਮਾ ਹਰ ਪਿੰਡ 'ਚ ਪਾਣੀ ਨਹੀਂ ਪਹੁੰਚਦੀ ਹੈ ਐ ਨੀ ਵੀ ਕਿਸੇ ਦੀ ਟਵਾੜੀ ਦੀ ਟੈਂਕੀ ਨਹੀਂ ਹੈ ਕੋਈ ਪਿੰਡ ਚ ਲੈ ਜਾਓ 264 ਪਿੰਡਾਂ ਸੋ ਇਹ ਦੇ ਨਜ਼ਰ ਲੱਗਣ ਦੀ ਗੱਲ ਹੈ ਸੋਚ ਦੀ ਗੱਲ ਹੈ ਜਿਹੜਾ ਬੰਦਾ ਕਰ ਸਕਦਾ ਉਸ ਨੂੰ ਅੱਗੇ ਆਉਣ ਦੀ ਗੱਲ ਹੈ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਛੋਕੇ ਕੰਮ ਕਰੋ ਫਿਰ ਖਲਾਫ ਜਿਹੜੇ ਬੰਦੇ ਖੜੇ ਆ ਉਹਨਾਂ ਦਾ ਵੀ ਤੁਸੀਂ ਦੇਖਿਆ ਆਇ ਕਰੀ ਕੋੜਾ ਇੱਕ ਟੀਮੂ ਖੜਾ ਹੈ ਲੇਕਿਨ ਇਹ ਆਪਣੇ ਟਾਈਮ ਦਾ ਕੋਈ ਕੰਮ ਨਹੀਂ ਕਰਾ ਸਕਦੇ ਮੈਂ ਇੱਥੇ ਜਦੋਂ 3 ਮਹੀਨੇ ਬਾਅਦ ਦੇ ਮੁੱਖ ਮੰਤਰੀ ਬਣੇ ਉਹਨੂੰ ਤਾਂ ਮੈਨੂੰ ਪਤਾ ਨਹੀਂ ਸੀ ਕਿ ਮੈਂ ਉਹਦੇ ਤੇ ਇਲੈਕਸ਼ਨ ਲੜਨੀ ਲੇਕਿਨ ਮੈਂ ਡੇਰਾ ਬੰਨ੍ਹ ਗਿਆ 100 ਕਰੋੜ ਰੁਪਇਆ ਵਾਅਦਾ ਕੀਤਾ ਕੈਬਨਿਟ ਦੇ ਵਿੱਚ ਕਿ ਇੱਥੇ ਗੁਰੂ ਰਵਿਦਾਸ ਜੀ ਪਾਣੀ ਦਾ ਜੈ ਐਂਡ ਸੈਂਟਰ ਬਣਾਉਣਾ ਹੈ ਔਰ 25 ਕਰੋੜ ਰੁਪਏ ਦਾ ਚੈੱਕ ਬਾਬਾ ਜੀ ਨੇ ਹੱਥ ਪੜਾ ਕੇ ਦੇ ਦਿੱਤਾ ਇਹ ਬਗੜੀ ਗੱਲ ਹੈ ਬਾਦ ਸਰਕਾਰ ਵਾਦ ਲਗੀ ਇਹਨਾਂ ਨੇ ਅਜੇ ਤੱਕ ਕੋਈ ਪੈਸੇ ਲਗਾਏ ਨਹੀਂ ਇੱਕ ਵਾਰ ਹੋਣ ਕੇ ਲੇ ਗਏ ਜਾ ਫਿਰ ਚੋਣਾ ਆ ਗਿਆ ਤਾਂ ਵਾਪਸ ਲਿਆਏ ਬਾਬਾ ਜੀ ਨੂੰ ਚੈੱਕ ਪੜਾਇਆ ਉਹ ਕਹਿੰਦੇ ਤਾਂ ਪਹਿਲਾਂ ਸਾਡੇ ਵਾਲਾ ਹੀ ਚੰਨੀ ਵਾਲਾ ਤੁਸੀਂ ਹੋਰ ਦੱਸੋ ਕਾ ਕਰਦੇ ਲੇਕਿਨ ਕਰਿਆ ਕਿਹਾ ਨਹੀਂ ਕੁਛ ਮੋਟਾ ਮੰਡੀ ਦਾ ਆਮਦੇ ਵਿੱਚ 58 ਲੱਖ ਰੁਪਇਆ ਦਿੱਤਾ ਚੱਕ ਹਕੀਮਾ 58 ਲੱਖ ਰੁਪਇਆ ਦਿੱਤਾ ਤੇ ਇੱਥੇ ਪਸ਼ੂ ਨਾਮ ਜੀ ਦਾ ਮੰਦਰ 10 ਕਰੋੜ ਰੁਪਇਆ ਉਹ ਦਿੱਤਾ ਭਗਵਾਨ ਬਾਦਮੀਕ ਜਿਹੜਾ ਰਾਮਪੀਰ ਤੇ ਅਮਰਸਰ ਦੇ ਵਿੱਚ ਉੱਥੇ 28 ਕਰੋੜ ਰੁਪਏ ਦੇ ਨਾਲ ਮੈਂ ਭਗਵਾਨ ਬਾਦਮੀਕ ਜਿਹਦੇ ਪੂਰਾ ਜੀਵਨ ਅਰ ਰਾਮ ਜੀ ਦਾ ਪੂਰਾ ਜੀਵਨ ਅਫਰਮਣ ਬਾਅਦ ਤੇ ਉੱਥੇ ਪਨੋਰ ਦਾ ਬਣਾਉਣਾ ਸ਼ੁਰੂ ਕੀਤਾ ਉੱਥੇ ਪਾਣੀ ਗੰਦਾ ਰਹਿੰਦਾ ਸੀ ਜਿਹੜਾ ਆਲੇ-ਦਾਲੇ ਉੱਥੇ ਸਰੋਵਰ ਬਣਿਆ ਹੋਇਆ ਸਰੋਵਰ ਦੇ ਪਾਣੀ ਦੀ ਸਫਾਈ ਵਾਸਤੇ ਮਸ਼ੀਨਾਂ ਦਿੱਤੀਆਂ ਉੱਥੇ ਤੇ ਉਹਦੀ ਉਸਾਰੇ ਬਾਅਦ ਤੇ ਪੈਸੇ ਦਿੱਤੇ ਤੁਹਾਡੇ ਇੱਥੇ ਜਿੱਨੇ ਫਿਰ ਤੇ ਯੂਨੀਵਰਸਿਟੀ ਦੇ ਵਿੱਚ ਪਾਈ ਜਿਰਤਾ ਜੀ ਦੀ ਚੇਅਰ ਪਹਿਲੀ ਵਾਰੀ ਵਸਤਾਪਿਤ ਕੀਤੀ ਜਿਹੜੇ ਰਗਰੇਟਾ ਗੁਰੂ ਦਾ ਬੇਟਾ ਤੇ ਜਿਨ੍ਹਾਂ ਦਾ ਮਾਣ ਜਿਹਾ ਸੀ ਉਹਨਾਂ ਦੇ ਨਾਮ ਦੀ ਚੇਅਰ ਉਹਨਾਂ ਦੇ ਜੀਵਨ ਵਾਸਤੇ ਉਹਨਾਂ ਦੇ ਜੋ ਸੰਘਰਸ਼ ਹੈ ਉਹਨਾਂ ਨੂੰ ਸਾਹਮਣੇ ਲਿਆਉਣ ਵਾਸਤੇ ਮੈਂ ਉਹਨਾਂ ਦੇ ਨਾਮ ਦੀ ਚੇਅਰ ਯੂਨੀਵਰਸਿਟੀ ਦੇ ਵਿੱਚ ਬਣਾਈ ਆਖਿਰ ਦੇ ਡਿਟਾ ਗੁਰੂ ਦਾ ਬੇਟਾ ਜੋ ਵਰਦਾਨ ਦਿੱਤਾ ਸੀ ਭਾਈ ਜੈਤਰਾ ਜੀ ਨੂੰ ਉਹ ਅਮਰ ਹੋ ਜੇ ਸਰੀਰੀ ਰਹੇ ਸਾਡੇ ਨੌ ਨਾਲੇ ਜਨਰੇਸ਼ਨਾਂ ਨੂੰ ਉਹਦਾ ਪਤਾ ਲੱਗੇ ਸੋ ਇਸ ਤਰ੍ਹਾਂ ਦੇ ਵੱਡੇ ਵੱਡੇ ਕੰਮ ਕੀਤੇ ਜਦੋਂ ਮੈਂ ਮੁੱਖ ਮੰਤਰੀ ਬਣਿਆ ਤਿੰਨ ਮਹੀਨੇ ਤੁਸੀਂ ਇਹ ਦੇਖ ਲਓ ਕਿ ਮੁੱਖ ਮੰਤਰੀ ਦਾ ਪਤਾ ਨਹੀਂ ਕਿੰਨੇ ਰਹੇ ਲੇਕਿਨ ਜੇ ਕਿਸੇ ਨੂੰ ਬਾਹਰ ਦੀ ਸੁਬੇਰ ਕੁਚਰੋਂ ਨਾ ਜਾ ਕੇ ਇੱਕ ਦਿਨ ਇੱਥੇ ਇੱਕ ਮੁਜੇ ਅੱਧੀ ਆ ਗਿਆ ਉਹਨੂੰ ਕਹਿੰਦੇ ਤਾਂ ਹਿੰਦੀ ਆਉਂਦੀ ਹੈ ਕਹਿੰਦਾ ਮੁਜੇ ਤਾਂ ਇੱਕ ਹੀ ਲੈਂਦੀ ਹੈ ਨਾ ਪੰਜਾਬੀ ਨਹੀਂ ਬਣੀ ਪੰਜਾਬੀ ਬਾਰੇ ਪਤਾ ਤੈਨੂੰ ਉਹ ਕਹਿੰਦੇ ਕਿਆ ਕਹਿੰਦੇ ਜਿੰਨੀ ਕਰਤਾ ਮਤਲੇ ਹੱਲ ਐਨੀ ਕਰਦੇ ਸੋ ਇਹ ਤੁਹਾਡਾ ਪਿਆਰ ਹੈ ਤੁਸੀਂ ਇਹ ਦੇਖੋ ਕਿ ਤੁਹਾਡੇ ਬਿਜਲੀ ਦੇ ਬਿੱਲ ਬਕਾਇਆ ਕਿੰਨੇ ਖੜੇ ਸੀ ਸਾਰੇ ਮਾਫੀ ਤੇ 1500 ਕਰੋੜ ਰੁਪਏ ਦਾ ਤੁਰਪੈਦਾ ਹੋਇਆ ਆਮ ਆਦਮੀ ਦੇ ਵਿੱਚ ਪਾਣੀ ਦੇ ਪਟਾਇ ਸਾਰੇ ਮਾਪੀਟੇ 1250 ਕਰੋੜ ਦਾ ਪੰਜਾਬ ਦੇ ਵਿੱਚ ਪੈਦਾ ਹੋ ਰਿਹਾ। ਤੁਹਾਡੇ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਪਤਾ ਕਿੰਨੇ ਬਿਜਲੀ ਦੇ ਫਰਮਾ ਕਰੇ। ਤੁਹਾਡੇ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਹੈ। ਲੋਕੀ ਕਹਿੰਦੇ ਸੀ ਕਿ ਜੀ ਇਹਨੇ ਕਿਹੜੇ ਇੱਥੇ ਰਹਿਣਾ ਬਾਹਰ ਜਾ ਕੇ ਲੜੇ ਲੜਣ ਲੱਗਿਆ ਤੁਸੀਂ ਕਿੱਥੇ ਦੇ ਕੋਲ ਜਾਓਗੇ ਖੇੜ। ਲੇਕਿਨ ਲੋਕਾਂ ਨੇ ਮੈਨੂੰ ਉੱਥੇ ਹਜ਼ਾਰ ਹੀ ਜਿਗਾਤਾ। ਵਾਰਟੀ ਨੂੰ ਬਿਨਾ ਵੀ ਤੇ ਫਿਰ ਤਿੰਨ ਵਾਰ ਉੱਥੇ ਮੈਂ ਲੋਕਾਂ ਨੇ ਦੱਸਾਇਆ ਬਾਰ-ਬਾਰ ਸਿਗਰ ਉੱਥੇ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਸੋ ਹੁਣ ਮੈਂ ਤੁਹਾਡੇ ਕੋਲ ਆ ਗਿਆ ਤਿੰਨ ਵਾਰ ਦਾ ਮੈਂ ਪੱਕਾ ਜਿੱਤਣਾ ਹੁਣ ਤੁਹਾਡੀ ਕਿਰਪਾ ਦੇ ਨਾਲ ਆ ਤੁਹਾਡੇ ਕੋਲ ਰਹਿਣ ਹੈ ਅਲ ਮੈਂ ਤੁਹਾਡੇ ਕੋਲ ਰਹਿਣ ਆਇਆ ਜੇ ਕੋਈ ਕਹੇ ਕਿ ਜੀ ਇਹਦੇ ਇੱਥੇ ਤੱਕ ਲੱਪਣ ਵਾਲੀ ਕਾ ਝੂਠ ਬੋਲ ਰਿਹਾ ਮੇਰਾ ਪੁਰਾਣਾ ਜੀਵਨ ਤੁਸੀਂ ਦੇਖ ਲਓ ਜਿੱਥੇ ਮੈਨੂੰ ਲੋਕਾਂ ਨੇ ਖਿਆਲ ਦਿੱਤਾ ਮੈਂ ਉੱਤੇ ਰਿਹਾ ਪਹਿਲਾਂ ਸਾਡਾ ਪਿੰਡ ਦਾ ਸੀ ਤੁਝੋਲੀ ਉਸ ਤੋਂ ਪਹਿਲਾਂ ਮੇਰੇ ਦਾਦ ਜੀ ਬੜੇ ਬੜੇ ਬਜ਼ੁਰਗ ਕੈਂਡਾ ਰਹਿੰਦੇ ਸੀ ਉਹ ਤੁਝੋਲੀ ਮੇਰੇ ਪਿਤਾ ਜੀ ਸਰਪੰਚ ਸੀਗੇ ਫਿਰ ਅਸੀਂ ਖਰੜ ਚਲੇ ਗਏ ਖਰੜ ਮੈਂ ਐਮਸੀ ਬਣਿਆ ਤੇ ਜਦ ਕਹਿੰਦੇ ਸੀ ਇਹਦਾ ਪਿੰਡ ਚ ਆ ਗਏ ਲੇਕਿਨ ਮਨੂੰ ਲੋਕਾਂ ਨੇ ਤਿੰਨ ਵਾਰ ਐਮਸੀ ਬਣਾਇਆ ਦੋ ਵਾਰ ਤਾਂ ਆਰ ਵੀ ਬਣਾਇਆ ਫਿਰ ਮੈਂ ਜਾਂਦਾ ਐਮਐਲਏ ਬਣਿਆ ਜਦ ਕਹਿੰਦੇ ਜੀ ਬਾਹਰ ਤੇ ਆ ਗਿਆ ਉਹ ਦੇਖ ਲਓ ਦੇਖੀ ਨਾ ਮੈਂ ਸੇਵਾ ਕਰਨ ਵਾਸਤੇ ਆਇਆ ਸੇਵਾ ਭਾਵਨਾ ਦੇ ਨਾਲ ਆਇਆ ਮੈਂ ਸੇਵਕ ਬਣ ਕੇ ਆਇਆ ਤੁਸੀਂ ਮਾਲਕ ਹੋ ਮੈਨੂੰ ਮਾਲਕ ਬਣ ਕੇ ਨਵਾਜੋ ਤਾਂ ਮੈਂ ਤੁਹਾਡੇ ਵਿਚਾਰ ਤਕੜਾ ਹੋ ਕੇ ਕੰਮ ਕਰੂੰਗਾ ਅਰ ਮੈਨੂੰ ਕੰਮ ਕਰਨਾ ਆਉਂਦਾ ਹੈ ਜਦ ਮੈਂ ਸ਼ਹਿਰ ਦੇ ਵਿੱਚ ਪ੍ਰਧਾਨ ਬਣਿਆ ਤਾਂ 25 ਏਕੜ ਚ ਪਾਰਕ ਬਣਾਈ ਉੱਥੇ ਸਟੇਡੀਅਮ ਬਣਾਇਆ ਕਮਿਊਨਿਟੀ ਸੈਂਟਰ ਬਣਾਇਆ ਜੀਡ ਲੈਡ ਰੁਆਈ ਤੇ ਲੋਕ ਬੜੇ ਖੁਸ਼ ਹੋਏ ਤੇ ਮੇਰੇ ਕੰਮ ਤੋਂ ਉਹ ਕੰਮ ਦੀ ਆਵਾਜ਼ ਮੇਰੀ ਚਮਕੌਰ ਸਾਹਿਬ ਗਈ ਚਮਕੌਰ ਸਾਹਿਬ ਦੇ ਵਿੱਚ ਮੈਂ ਇੱਕ ਯੂਨੀਵਰਸਿਟੀ ਬਣਾਈ ਐ ਐਮਐਲਏ ਹੋਣ ਦੇ ਨਾਤੇ ਇੱਕ ਦੋ ਐਟੇ ਕਾਰਜ ਬਣਾਏ ਚਮਕੌਰ ਸਾਹਿਬ ਸ਼ਹੀਦਾ ਸਿੰਘਾਂ ਦੀ ਕਰਤੀ ਹੈ ਜਿਸ ਤਰ੍ਹਾਂ ਗੁਰੂਆਂ ਪੀਰਾਂ ਦੀ ਕਰਤੀ ਕਰਤਾਰਪੁਰ ਸਾਹਿਬ ਉਸੇ ਤਰ੍ਹਾਂ ਚਮਕੌਰ ਸਾਹਿਬ ਹੈ ਤੇ ਉੱਥੇ ਮੈਂ ਬਾਹਰ ਤੁਸੀਂ ਕਦੇ ਜਾਓ ਤੁਸੀਂ ਦੇਖੋਗੇ ਨਕਸ਼ਾ ਹੀ ਹੋਰ ਹੈ ਦੁਕਾਨਾਂ ਦੇ ਪੂਰੇ ਵੀ ਪੂਰਾ ਮਾਰਬਲ ਲੱਗਿਆ ਹੋਇਆ ਐ ਲੱਗਦਾ ਕਿ ਮਾਰਬਲ ਹੈ ਸਾਰੇ ਪਾਸੇ ਤੇ ਦੋ بڑے ਗੇਟ ਬਣ ਰਹੇ ਇੱਕ ਸਿੱਖ ਇਤਿਹਾਸ ਨੂੰ ਦਿਖਾਉਣ ਵਾਸਤੇ ਉੱਤੇ ਥੀਮ ਪਾਰਕ ਬਣਾਇਆ ਜਿਹਦੇ ਵਿੱਚ ਪੂਰੀ ਸਿੱਖ ਹਿਸਟਰੀ ਨੂੰ ਕਲਮਾਇਆ ਜਾਂਦਾ ਹੈ ਤੇ ਪੂਰੀ ਦੁਨੀਆ ਚੋਂ ਲੋਕ ਉਹਨੂੰ ਦੇਖਣ ਆਉਂਦੇ ਐ ਅਜੂਬਾ ਬੜਿਆ ਏ ਦੇ 13 0 ਦੇ ਨਾਲ ਆਪਾਂ ਜਿਹੜਾ ਐਸਾ ਰਿਕਾਰਡ ਬਣਾ 13 0 ਹੀ ਹੋਏਗਾ ਲੇਕਿਨ ਕਾਂਗਰਸ ਦੇ ਹੱਕਜ ਹੋਏਗਾ ਆਮ ਆਦੀ ਪਾਰਟੀ ਦੀ 0 ਹੋਏਗੀ ਆਹ ਆਹ ਉਹਦੀ ਗੱਲ ਵੀ ਤੁਸੀਂ ਜਦੋਂ ਕੋਤਰੀ ਨੇ ਵੀ ਬੜੇ ਸਵਾਲ ਖੜੇ ਕੀਤੇ ਆ ਜੀ ਉਹਦੀ ਗੱਲ ਦਾ ਜਵਾਬ ਕੋਈ ਨਹੀਂ ਮਿੰਦਰ ਸਿੰਘ ਜੀ ਤੁਹਾਡੇ ਅੰਗੇਸ਼ ਤੇ ਮੈਂ ਉਹ ਮੈਂ ਉਹਦੇ ਖਲਾਲ ਬੋਲਦਾ ਨਹੀਂ ਮੈਂ ਗਈ ਹੈ ਜਲੰਧਰ ਆਪਣੀ ਮਰਜ਼ੀ ਹੈ ਹਰ ਕਿਸੇ ਹੋਰ ਸੀਟ ਤੇ ਨਹੀਂ ਹੈ ਜਲੰਧਰ ਦੀ ਤੇ ਪੰਜ ਕੈਂਡੀਡੇਟ ਪੰਜ ਹੀ ਇੱਕ ਤਰ੍ਹਾਂ ਦੇ ਜਿਹੜੇ ਆਪਣੇ ਨਾਮ ਦੇ ਨਾਲ ਜਾਣੇ ਜਾਂਦੇ ਨੇ ਲੋਕ ਉਹ ਕਿਵੇਂ ਦੇਖ ਰਹੇ ਹੋ ਕਿ ਕਿਵੇਂ ਦਾ ਇਸ ਵਾਰ ਜਿਹੜਾ ਫਾਈਟ ਰੇਜ ਨਹੀਂ ਕੋਈ ਫਾਈਟ ਨਹੀਂ ਹੋਣੀ ਕਾਂਗਰਸ ਵੱਡੀ ਗਿਣਤੀ ਨਾਲ ਜਿੱਤੇਗੀ ਬਹੁਤ سارے ਲੋਕ ਕਹਿੰਦੇ ਸੱਤਾ ਦਾ ਜਾ ਰਹੇ ਆ ਉਸ ਨੂੰ ਲੈ ਕੇ ਕੋਈ ਨਹੀਂ ਛੱਡ ਕੇ ਜਾ ਰਿਹਾ ਜੀ ਜਿਹੜੇ ਇੱਕ ਦੋ ਲੀਡ ਲੈ ਗਏ ਆ ਕੋਈ ਕੋਈ ਸਾਡਾ ਵਰਗੀ ਕੋਈ ਜੀ ਉਹ ਲੱਕਰ ਫੋਟੋ ਖਿੱਚਿਆ ਸਰ ਜਿਹੜਾ ਉਹ ਕਹਿ ਰਹੇ ਨੇ ਮੰਨ ਲਓ ਮੈਂ ਕਹਿੰਦਾ ਕਿ ਕਾਂਗਰਸ ਨੂੰ ਇਸ ਦੇ ਨਾਲ ਚੁਰਕ ਹੋਈ ਨਹੀਂ ਜੈਸੇ ਨਹੀਂ ਕਾਂਗਰਸ ਚ ਵਾਅਦਾ ਹੋਏਗਾ ਕਿ ਜਿਹੜੇ ਆ ਇਹ ਸਾਡੇ ਵਿੱਚ ਐਸੇ ਬੰਦੇ ਸੀ ਜਿਹੜੇ ਚੌਧਰ ਵਾਸਤੇ ਹੀ ਐ ਉਹ ਚਲੇ ਗਏ ਹੁਣ ਵਰਕਰ ਦੀ ਕਦਰ ਹੋਏਗੀ ਤੇ ਲੋਕਾਂ ਦੀ ਕਦਰ ਹੋਏਗੀ ਲੋਕਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ ਲੋਕਾਂ ਦਾ ਕੀ ਕਹਿਣਾ ਪਬਲਿਕ ਪਬਲਿਕ ਆ ਦੇਖੋ ਕੀ ਕਰੀ ਮੁਲਾਜ਼ਮ ਧੌਕਾ ਸਾਰਾ ਨਾਮ ਹੈ ਜੀ ਮੁਲਾਜ਼ਮ ਧੌਕਾ ਮੁਲਾਜ਼ਮਾਂ ਦੀ ਤਨਖਾਹ ਨਹੀਂ ਪੈਂਦੀ ਮੁਲਾਜ਼ਮਾਂ ਦੀ ਤਨਖਾਹ 20 ਤਰੀਕ ਤੱਕ ਨਹੀਂ ਪਈ ਚੰਨੀ ਸਾਹਬ ਨੇ 20 20000 ਰੁਪਏ ਚੰਨੀ ਸਾਹਬ ਨੇ ਵਧਾਇਆ ਨਹੀਂ ਮੁਲਾਜ਼ਮਾਂ ਦਾ ਇਹਨਾਂ ਕੋਲੋਂ 20 ਤਰੀਕ ਤੱਕ ਨਹੀਂ ਆਉਂਦੀ ਜੰਨੀ ਸਾਹਿਬ ਜਿੱਦ ਕਰਦੇ ਤੁਹਾਡੇ ਰਿਸ਼ਤੇਦਾਰ ਵੀ ਨੇ ਇਹਦੇ ਵਿੱਚ ਅਗਰ ਤੁਹਾਡੇ ਕੋਲ ਚਨਾਮ ਲੱਗਦਾ ਤੇ ਕਿੱਦੇ ਨੇ ਕਿੱਦਾਂ ਫਰਕ ਤਾਂ ਪੈਣਾ ਸੀ ਏ ਵੀ ਸਾਹਬਾਰੇ ਕੁਛ ਨੋ ਬੋਲਨਾ ਹੈ ਜੀ ਸੇਵਾ ਕਾਰਜ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਸੰਦੀਰ ਚੰਨੀ ਆ ਦੇਖੋ ਮਾਣੇ ਮੈਨੂੰ ਪਤਾ ਕਿਆ ਕਿਹਾ ਹੈ ਜੀ ਇਹ ਮੈਨੂੰ ਕਹਿੰਦੀ ਮਾਵਾ ਦੇ ਪੁੱਤ ਬਚਾਓ ਨਸ਼ਿਆਂ ਤੋਂ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨੇ 2 ਸਾਲ ਦੇ ਵਿੱਚ ਇੰਨਾ ਨਸ਼ਾ ਵਧਾਤਾ ਹੈ ਔਰ ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ ਇਹ ਨਾਲੇ ਨਸ਼ਾ ਵਧਾਇਆ ਇਥੇ ਇਹ ਮਾਫੀਆ ਗਰੁੱਪ ਚਲਾਉਂਦੇ ਆ ਇਹ ਨਸ਼ੇ ਕੱਲਾ ਨਸ਼ਾ ਹੀ ਨਹੀਂ ਚਲਾਉਂਦੇ ਇਹ ਨਸ਼ੇ ਹੀ ਨਿੱਕਲਾ ਚਲਾਉਂਦੇ ਇਹ ਇਥੇ ਲਾਟਰੀ ਚਲਾਉਂਦੇ ਇਹ ਇਥੇ ਸੱਟਾ ਚਲਾਉਂਦੇ ਆ ਇਹ ਜਿੰਨਾ ਮਾਫੀਆ ਦਾ ਕੰਮ ਹੈ ਇਹ ਇਹੀ ਰਿੰਕੂ ਐਂਡ ਪਾਰਟੀ ਕਰਦੇ ਤੇ ਪਹਿਲਾਂ ਕਾਂਗਰਸ ਦੇ ਵਿੱਚ ਤੁਸੀਂ ਸਰ ਜਦੋਂ ਕਾਂਗਰਸ ਦੇ ਵਿੱਚ ਵਿਧਾਇਕ ਸੀ ਗੇ ਰਿੰਕੂ ਸਰ ਸਮੇਂ ਕਿਉਂ ਨਹੀਂ ਉਹਨਾਂ ਦੇ ਕੋਈ ਐਕਸ਼ਨ ਲਈ ਆ ਗਿਆ ਸੰਜੀਵ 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 ਉਸ ਸਮੇਂ ਤਾਂ ਤੁਹਾਡੀ ਸਰਕਾਰ ਸੀ ਪੱਕਾ ਪੱਕਾ ਤੁਸੀਂ ਸੀਐਮ ਸੀਗੇ ਅੱਛਾ ਇੱਕ ਚੀਜ਼ ਸੜਕਾਂ ਪੱਕੀਆਂ ਸਾਰੇ ਸੜਕਾਂ ਚੌੜੀਆਂ ਕਰਕੇ ਬਣਾਤੀਆਂ ਪੜਾਈ ਤੇ ਕੰਮ ਹੈ ਯੂਨੀਵਰਸਿਟੀ ਹੈ ਸਾਰਾ ਸੀਵਰੇਜ ਪੈ ਗਿਆ ਤੇ ਪਾਣੀ ਦੀ ਸਹੂਲਤਾਂ ਮਾ ਹਰ ਪਿੰਡ 'ਚ ਪਾਣੀ ਦਿੱਤਾ ਹੀ ਹੈ ਐਨੀ ਵੀ ਕਿਸੇ ਦੇ ਪਾਣੀ ਦੀ ਕੈਂਕੀ ਨਹੀਂ ਹੈ ਕੋਈ ਪਿੰਡ ਚਲੇ ਜਾਓ 264 ਪਿੰਡ ਹੈ ਸੋ ਇਹ ਦੇ ਨਾ ਤਾਂ ਲਗਨ ਦੀ ਗੱਲ ਹੈ ਸੋਚ ਦੀ ਗੱਲ ਹੈ ਜਿਹੜਾ ਬੰਦਾ ਕਰ ਸਕਦਾ ਉਸ ਨੂੰ ਅੱਗੇ ਆਉਣ ਦੀ ਗੱਲ ਹੈ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੰਤਰੀ ਛੋਕੇ ਕੰਮ ਕਰੇ ਫਿਰ ਖਲਾਫ ਜਿਹੜੇ ਬੰਦੇ ਖੜੇ ਆ ਉਹਨਾਂ ਦਾ ਵੀ ਤੁਸੀਂ ਦੇਖਿਆ ਅਇ ਕਰੀ ਕੁਖੜਾ ਜਿਗ ਟੀਨੂ ਖੜਾ ਹੈ ਲੇਕਿਨ ਇਹ ਆਪਣੇ ਟਾਈਮ ਦਾ ਕੋਈ ਕੰਮ ਨਹੀਂ ਕਰਾ ਸਕਦਾ ਮੈਂ ਇੱਥੇ ਜਦੋਂ 3 ਮਹੀਨੇ ਬਾਅਦ ਦੇ ਮੁੱਖ ਮੰਤਰੀ ਬਣਿਆ ਉਹਨੂੰ ਤਾਂ ਮੈਨੂੰ ਪਤਾ ਨਹੀਂ ਸੀ ਕਿ ਮੈਂ ਉਹਦੇ ਤੇ ਇਲੈਕਸ਼ਨ ਲੜਨੀ ਲੇਕਿਨ ਮੈਂ ਡੇਰਾ ਬੰਨਾਂ ਗਿਆ 100 ਕਰੋੜ ਰੁਪਇਆ ਪਾਸ ਕੀਤਾ ਕੈਬਨਿਟ ਦੇ ਵਿੱਚ ਕਿ ਇੱਥੇ ਗੁਰੂ ਰਵਿਦਾਸ ਦੀ ਪਾਣੀ ਵਾਲਾ ਦੇ ਹੈਂਡ ਸੈਂਟਰ ਬਣਾਉਣਾ ਅਰ 25 ਕਰੋੜ ਰੁਪਏ ਦਾ ਚੈੱਕ ਬਾਬਾ ਜੀ ਨੇ ਹੱਥ ਫੜਾ ਕੇ ਇਹ ਬੱਕਰੀ ਨਾਲ ਬਾਸ ਸਰਕਾਰ ਵਾਦ ਲਗੀ ਇਹਨਾਂ ਨੇ ਅਜੇ ਤੱਕ ਉਹ ਪੈਸੇ ਲਗਾਏ ਨਹੀਂ ਇੱਕ ਵਾਰ ਹੋੜ ਕੇ ਲਗੇ ਤਾਂ ਫਿਰ ਚੋਣਾ ਆ ਗਿਆ ਤਾਂ ਵਾਪਸ ਲੈ ਆਏ ਬਾਬਾ ਜੀ ਨੂੰ ਚੈੱਕ ਪੜਾਇਆ ਉਹ ਕਹਿੰਦੇ ਇਹ ਤਾਂ ਪਹਿਲਾਂ ਸਾਡੇ ਵਾਲਾ ਹੀ ਹੈ ਜੰਨੀ ਵਾਲਾ ਤੁਸੀਂ ਹੋਰ ਦੱਸੋ ਕਿਆ ਕਰਦੇ ਲੇਕਿਨ ਕਰਿਆ ਕਿਹਾ ਨਹੀਂ ਕੁਝ ਬੋਟਾ ਮੰਡੀ ਦਾ ਅਮਦੇ 55 ਲੱਖ ਰੁਪਇਆ ਦਿੱਤਾ ਜਗ ਹਕੀਮਾ 51 ਲੱਖ ਰੁਪਿਆ ਦਿੱਤਾ ਤੇ ਐਡੇ ਪਸ਼ੂ ਨਾਮ ਜੀ ਦਾ ਮੰਦਰ ਹੈ 10 ਕਰੋੜ ਰੁਪਿਆ ਉਹ ਦਿੱਤਾ ਭਗਵਾਨ ਬਾਦਮੀ ਜਿਹੜਾ ਰਾਮ ਪੀਰ ਤੇ ਅਮਰਸਰ ਦੇ ਵਿੱਚ ਉੱਥੇ 28 ਕਰੋੜ ਰੁਪਏ ਦੇ ਨਾਲ ਮੈਂ ਭਗਵਾਨ ਬਾਦਮੀ ਕੀ ਦੇ ਪੂਰਾ ਜੀਵਨ ਔਰ ਰਾਮ ਜੀ ਦਾ ਪੂਰਾ ਜੀਵਨ ਅਖਿਰ ਮੌੜ ਬਾਅਦ ਤੇ ਉੱਤੇ ਪਨੋਰ ਦਾ ਬਣਾਉਣਾ ਸ਼ੁਰੂ ਕੀਤਾ ਉੱਤੇ ਪਾਣੀ ਗੰਦਾ ਰਹਿੰਦਾ ਸੀ ਜਿਹੜਾ ਆਲੇ-ਆਲੇ ਉੱਤੇ ਸਰੋਵਰ ਬਣਾਇਆ ਹੋਇਆ ਸਰੋਵਰ ਦੇ ਪਾਣੀ ਦੀ ਸਫਾਈ ਵਾਸਤੇ ਮਸ਼ੀਨਾਂ ਦਿੱਤੀਆਂ ਉੱਤੇ ਤੇ ਉਹਦੀ ਉਸਾਰੇ ਬਾਅਦ ਦੇ ਪੈਸੇ ਦਿੱਤੇ ਤੁਹਾਡੇ ਇੱਥੇ ਜਿੱਨੇ ਫਿਰ ਤੇ ਯੂਨੀਵਰਸਿਟੀ ਦੇ ਵਿੱਚ ਪਾਈ ਜੇਤਾ ਜੀ ਦੀ ਚੇਅਰ ਪਹਿਲੀ ਵਾਰੀ ਵਸਤਾਪਿਤ ਕੀਤੀ ਜਿਹੜੇ ਰਗਰੇਟਾ ਗੁਰੂ ਦਾ ਬੇਟਾ ਤੇ ਜਿਨ੍ਹਾਂ ਦਾ ਨਾਮ ਮਾਣ ਦਿੱਤਾ ਤੇ ਜੀਤੋ ਦਿੱਤਾ ਉਹਨਾਂ ਦੇ ਨਾਮ ਦੀ ਚੇਅਰ ਉਹਨਾਂ ਦੇ ਜੀਵਨ ਵਾਸਤੇ ਉਹਨਾਂ ਦੇ ਜੋ ਸੰਘਰਸ਼ ਹੈ ਉਹਨਾਂ ਨੂੰ ਸਾਹਮਣੇ ਲਿਆਉਣ ਵਾਸਤੇ ਮੈਂ ਉਹਨਾਂ ਦੇ ਨਾਮ ਦੀ ਚੇਅਰ ਯੂਨੀਵਰਸਿਟੀ ਦੇ ਵਿੱਚ ਬਣਾਈ ਤਾਂ ਕਿ ਰੇਟਾ ਗੁਰੂ ਦਾ ਬੇਟਾ ਜੋ ਵਰਦਾਨ ਦਿੱਤਾ ਸੀ ਭਾਈ ਜੈਤਰਾ ਜੀ ਨੂੰ ਉਹ ਅਮਰ ਹੋ ਜੇ ਸਦੀਵੀ ਰਹੇ ਸਾਡੇ ਚੌਥ ਵਾਲੇ ਜਨਰੇਸ਼ਨਾਂ ਨੂੰ ਉਹਦਾ ਪਤਾ ਲੱਗੇ ਸੋ ਇਸ ਤਰ੍ਹਾਂ ਦੇ ਵੱਡੇ ਵੱਡੇ ਕੰਮ ਕੀਤੇ

ਤੋ ਇਹ ਤੁਹਾਡਾ ਪਿਆਰ ਹੈ ਤੁਸੀਂ ਇਹ ਦੇਖੋ ਕਿ ਤੁਹਾਡੇ ਬਿਜਲੀ ਦੇ ਬਿੱਲ ਬਕਾਇਆ ਕਿੰਨੇ ਖੜੇ ਸੀ ਸਾਰੇ 마을 ਕੀਤੇ 1500 ਕਰੋੜ ਰੁਪਏ ਦਾ ਰੁਪਇਆ ਪੈਦਾ ਹੋਇਆ ਆਮ ਆਦਮੀ ਦੇ ਬਿੱਲ ਪਾਣੀ ਦੇ ਬਿੱਲ ਸਾਰੇ 마을 ਕੀਤੇ 1250 ਕਰੋੜ ਦਾ ਖਜ਼ਾਨੇ ਵਿੱਚ ਪੈਦਾ ਹੋ ਰਿਹਾ ਤੁਹਾਡੇ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਪਗੜ ਕਿੰਨੇ ਬਿਜਲੀ ਦੇ ਬਿੱਲ ਮਾਫ ਹੋਏ ਤੁਹਾਡੇ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਹੈ ਤੁਸੀਂ ਕਹਿੰਦੇ ਸੀ ਕਿ ਜੀ ਇਹਦੇ ਕਿਹੜੇ ਇੱਥੇ ਰਹਿਣਾ ਬਾਹਰ ਜਾ ਕੇ ਲੜਨ ਲੱਗਿਆ ਤੁਸੀਂ ਕਿੱਥੇ ਦੇ ਘਰ ਜਾਓਗੇ ਖੈੜ ਲੇਕਿਨ ਲੋਕਾਂ ਨੇ ਮੈਨੂੰ ਉਥੇ ਹਜਾਰ ਹੀ ਜਿਤਾਤਾ ਪਾਰਟੀ ਤੋਂ ਬਿਨਾਂ ਵੀ ਤੇ ਫੇਰ ਤਿੰਨ ਵਾਰ ਉਥੇ ਮਨ ਲੋਕਾਂ ਨੇ ਜਿਤਾਇਆ ਵਾਰ-ਵਾਰ ਸਿੱਧਾ ਅਗਰ ਉਥੇ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਸੋ ਹੁਣ ਮੈਂ ਤੁਹਾਡੇ ਕੋਲ ਆ ਗਿਆ ਤਿੰਨ ਵਾਰ ਦਾ ਮੈਂ ਪੱਕਾ ਜਿੱਤਣਾ ਹੁਣ ਤੁਹਾਡੀ ਕਿਰਪਾ ਦੇ ਨਾਲ ਹਰ ਮੈਂ ਬੜੀ ਕੋ ਰਹਿਣ ਆਇਆ ਜੇ ਕੋਈ ਕਹੇ ਕਿ ਜੀ ਇਹਦੇ ਤੇ ਦਰ ਲੱਪਣ ਵਾਲੀ ਤਾਂ ਝੂਠ ਬੋਲ ਰਿਹਾ ਮੇਰਾ ਪੁਰਾਣਾ ਜੀਵਨ ਤੁਸੀਂ ਦੇਖ ਲਓ ਜਿੱਥੇ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਮੈਂ ਉੱਥੇ ਰਿਹਾ ਪਹਿਲਾਂ ਗੱਣਾ ਪਿੰਡੋਂ ਦਾ ਨਹੀਂ ਤੁਝੋਲੀ ਉਸ ਤੋਂ ਪਹਿਲਾਂ ਮੇਰੇ ਇਲਾਕੇ ਵੱਡੇ ਵੱਡੇ ਬਜ਼ੁਰਗ ਰਹਿੰਦੇ ਸੀ ਬਜ਼ੁਰਗ ਜੀ ਮੇਰੇ ਪਿਤਾਈ ਸਰਪੰਚ ਸੀਗੇ ਫਿਰ ਅਸੀਂ ਖਰੜ ਚਲੇ ਗਏ ਖਰੜ ਮੈਂ ਐਮਸੀ ਬੜਿਆ ਤਾਂ ਜਦੋਂ ਕਹਿੰਦੇ ਸੀ ਇਹਦਾ ਪਿੰਡ ਚ ਆ ਗਏ ਲੇਕਿਨ ਮਨੁੱਖ ਕਹਿੰਦੇ ਚੰਨ ਦਮਾਰ ਐਮਸੀ ਬਣਾਇਆ ਦੋ ਵਾਰ ਤੋਂ ਨਾ ਆਰਪੀ ਬਣਾਇਆ ਫਿਰ ਮੈਂ ਜਾਂਦਾ ਐਮਐਲਏ ਬਣਿਆ ਜਦ ਕਹਿੰਦੇ ਜੀ ਬਾਹਰ ਤੇ ਆ ਗਿਆ ਬਹੁਤ ਵਧੀਆ ਲੇਕਿਨ ਮੈਂ ਸੇਵਾ ਕਰਨ ਵਾਸਤੇ ਆਇਆ ਸੇਵਾ ਭਾਵਨਾ ਦੇ ਨਾਲ ਆਇਆ ਮੈਂ ਸੇਵਕ ਬਣ ਕੇ ਆਇਆ ਤੁਸੀਂ ਮਾਲਕ ਹੋ ਮੈਨੂੰ ਮਾਲਕ ਬਣ ਕੇ ਨਵਾਜੋ ਤਾਂ ਮੈਂ ਤੁਹਾਡੇ ਵਿਚਾਰ ਤਕੜਾ ਹੋ ਕੇ ਕੰਮ ਕਰੂੰਗਾ ਅਰ ਮੈਨੂੰ ਕੰਮ ਕਰਨਾ ਆਉਂਦਾ ਹੈ ਜਦ ਮੈਂ ਸ਼ਹਿਰ ਦੇ ਮਿਤ ਪ੍ਰਧਾਨ ਬਣਿਆ ਤਾਂ 25 ਏਕੜ ਚ ਪਾਰਕ ਬਣਾਈ ਉੱਥੇ ਸਟੇਡੀਅਮ ਬਣਾਇਆ ਕਮਿਊਨਿਟੀ ਸੈਂਟਰ ਬਣਾਇਆ ਸਟਰੀਟ ਲਾਈਟ ਰੋਈ ਤੇ ਲੋਕ ਬੜੇ ਖੁਸ਼ ਹੋਏ ਤੇ ਮੇਰੇ ਕੰਮ ਤੋਂ ਉਹ ਕੰਮ ਦੀ ਆਵਾਜ਼ ਮੇਰੀ ਚਮਕੌਰ ਸਾਹਿਬ ਗਈ ਚਮਕੌਰ ਸਾਹਿਬ ਦੇ ਵਿੱਚ ਮੈਂ ਇੱਕ ਯੂਨੀਵਰਸਿਟੀ ਬਣਾਈ ਐਮਐਲਏ ਹੋਣ ਦੇ ਨਾਤੇ ਇੱਕ ਦੋ ਆਈਟੀ ਕਾਲਜ ਬਣਾਏ ਚਮਕੌਰ ਸਾਹਿਬ ਸ੍ਰੀ ਦਾ ਸਿੰਘਾ ਦੀ ਧਰਤੀ ਹੈ ਜਿਸ ਤਰ੍ਹਾਂ ਗੁਰੂਆਂ ਪੀਰਾਂ ਦੀ ਧਰਤੀ ਕਰਤਾਰਪੁਰ ਸਾਹਿਬ ਹੈ ਉਸੇ ਤਰ੍ਹਾਂ ਜੰਪੌਰ ਸਾਹਿਬ ਹੈ ਤੇ ਉੱਥੇ ਮੈਂ ਬਾਹਰ ਤੁਸੀਂ ਕਦੇ ਜਾਓ ਤੁਸੀਂ ਦੇਖੋਗੇ ਨਕਸ਼ਾ ਹੀ ਹੋਰ ਹੈ ਦੁਕਾਨਾਂ ਦੇ ਮੂਰੇ ਵੀ ਪੂਰਾ ਮਾਰਬਲ ਲੱਗਿਆ ਹੋਇਆ ਐ ਲੱਗਦਾ ਕਿ ਮਾਰਬਲ ਹੈ ਸਾਰੇ ਪਾਸੇ ਤੇ ਦੋ ਬੜੇ ਗੇਟ ਬਣ ਰਹੇ ਇੱਕ ਸਿੱਖ ਇਤਿਹਾਸ ਨੂੰ ਦਿਖਾਉਣ ਵਾਸਤੇ ਉੱਤੇ ਥੀਮ ਪਾਰਕ ਬਣਾਇਆ ਜਿਹਦੇ ਵਿੱਚ ਪੂਰੀ ਸਿੱਖ ヒस्ट्री ਨੂੰ ਕਿਹਾ ਜਾਂਦਾ ਹੈ ਤੇ ਪੂਰੀ ਦੁਨੀਆ ਚ ਲੋਕ ਉਹਨੂੰ ਦੇਖਣ ਆਉਂਦੇ ਐ ਅਜੂਬਾ ਬੜਿਆ ਏ ਜਿਹੜਾ ਮਨੁਸ਼ੀਲਾਨ ਕਹਿੰਦੇ 13 0 ਦੇ ਨਾਲ ਆਪਾਂ ਜਿਹੜਾ ਐਸਾ ਰਿਕਾਰਡ ਬਣਾਉਣਾ 13 0 ਹੀ ਹੋਏਗਾ ਲੇਕਿਨ ਕਾਂਗਰਸ ਦੇ ਹੱਕ ਜੁ ਹੋਏਗਾ ਆਮ ਆਦੀ ਪਾਰਟੀ ਦੀ 0 ਹੋਏਗੀ ਆਹ ਹਾਂ ਜਿੱਤਣੇ ਕੋਤਰੀ ਨੇ ਵੀ ਬੜੇ ਸਵਾਲ ਖੜੇ ਕੀਤੇ ਆ ਜੀ ਉਹਦੀ ਗੱਲ ਦਾ ਜਵਾਬ ਕੋਈ ਨਹੀਂ ਮਿੰਦਰ ਸਿੰਘ ਕੋਈ ਤੁਹਾਡੇ ਅੰਗੇਸ਼ ਤੇ ਮੈਂ ਉਹ ਮੈਂ ਉਹਦੇ ਖਿਲਾਫ ਬੋਲਦਾ ਨਹੀਂ ਮੈਂ 48 ਬਣ ਗਈ ਹੈ ਜਿਲਦ